ਜੁਗਰਾਉਂ ਦੇ ਨੇੜੇ ਪਿੰਡ ਅਰਾਈਆਂ ਦੀ ਇੱਕ ਗੁਰਦੁਆਰਾ ਸਾਹਿਬ ਦੇ ਗ੍ਰਾਂਤੀ ਵੱਲੋਂ ਇੱਕ 10 ਸਾਲ ਦੀ ਬੱਚੀ ਨਾਲ ਛੇੜਛਾੜ ਦਾ ਮਾਮਲਾ ਸਾਹਮਣੇ ਆਇਆ ਪੂਰੀ ਜਾਣਕਾਰੀ ਦਿੰਦੇ ਥਾਣਾ ਸਿਦਮਾ ਬੇੜ ਦੇ ਥਾਣੇਦਾਰ ਰਾਜਵਿੰਦਰ ਸਿੰਘ ਨੇ ਦੱਸਿਆ ਕਿ ਬੀਤੇ ਕੱਲ ਪਿੰਡ ਵਾਸੀਆਂ ਦੀ ਸ਼ਿਕਾਇਤ ਤੇ ਇੱਕ ਗ੍ਰਾਂਤੀ ਨੂੰ ਕਾਬੂ ਕੀਤਾ ਗਿਆ ਅਤੇ ਪਿੰਡ ਵਾਲਿਆਂ ਵੱਲੋਂ ਛੋਟੀ ਬੱਚੀ ਦੇ ਪਰਿਵਾਰ ਵਾਲਿਆਂ ਕੈਦ ਦਿੱਤੀ ਕਿ ਇਸ ਗ੍ਰਾਂਥੀ ਨੇ ਬੱਚੀ ਨੂੰ ਆਪਣੇ ਕਮਰੇ ਵਿੱਚ ਸਫਾਈ ਦੇ ਬਹਾਨੇ ਬੁਲਾ ਕੇ ਉਸ ਨਾਲ ਅਸਲੀਲ ਹਰਕਤਾਂ ਕੀਤੀਆਂ ਨੇ ਜਿਸ ਤੇ ਲੜਕੀ ਨੇ ਘਰ ਜਾ ਕੇ ਆਪਣੇ ਪਰਿਵਾਰ ਵਾਲਿਆਂ ਨੂੰ ਆਪਣੇ ਨਾਲ ਹੋਈ ਘਟਨਾ ਬਾਰੇ ਦੱਸਿਆ ਤਾਂ ਫਿਰ ਪੁਲਿਸ ਨੂੰ ਇਸ ਮਾਮਲੇ ਦੀ ਸ਼ਿਕਾਇਤ ਦਿੱਤੀ ਹੈ ਜਿਸ ਤੇ ਗ੍ਰਾਂਥੀ ਸਿੰਘ ਨੂੰ ਕਾਬੂ ਕੀਤਾ ਅਤੇ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ ਜਗਰਾਉ ਤੋਂ ਦਲਵਿੰਦਰ ਸਿੰਘ ਰਸ਼ੀਨ ਦੀ ਰਿਪੋਰਟ ਅਸ ਕੋਸ਼ਿਸ਼ ਨਹੀਂ ਜੀ ਪਿੰਡ ਵਿੱਚ ਪਾਰਟੀ ਬਾਜ਼ੀ ਇਹ ਚੱਲਦੀ ਜਾਨੀ ਕਿ ਇਹ ਹੁਣ ਨਵੀਂ ਕਮੇਟੀ ਹੋਰ ਬਣ ਗਈ ਜਾਨੀ ਕਿ ਪ੍ਰਧਾਨ ਜੋ ਆਪਣੇ ਕੀ ਕਹਿੰਦੇ ਨੇ ਪੰਚਾਇਤ ਜਾਨੀ ਕਿ ਉਹ ਪੰਚਾਇਤ ਦੇ ਵਿੱਚ ਵੀ ਬੰਦੇ ਆਪਸ ਵਿੱਚ ਵੀ ਲੱਗਦੇ ਆ ਸਾਡੇ ਦੋਨੇ ਪਾਸਿਓਂ ਕਿਉਂਕਿ ਜਿਹੜੀ ਪੰਚਾਇਤ ਪਹਿਲਾਂ ਹਾਰ ਗਈ ਉਹ ਵੀ ਲੱਗਦੀ ਹੈ ਸਾਡੇ ਇੱਕ ਹੋਰ ਜਾਨੀ ਕਿ ਤੀਜੀ ਪਾਰਟੀ ਹੋਰ ਹੈ ਉਹ ਵੀ ਲੱਗਦੀ ਹੈ ਅੱਦੇ ਮੈਨੂੰ ਕਹਿੰਦੇ ਵੀ ਬਾਬੇ ਨੂੰ ਕੱਢਣਾ ਸ਼ੁਰੂ ਕਰ ਦਈਏ ਵੀ ਦੂਜੇ ਨੇ ਰੱਖਿਆ ਵੀ ਦੂਸਰਿਆਂ ਨੇ ਰੱਖਿਆ ਇਹਨੂੰ ਇਹਨੂੰ ਬਾਬੇ ਨੂੰ ਕੱਢੋ ਇਹਨੂੰ 19 ਸਾਲ ਹੋ ਗਏ ਤਾਂ ਇਹਦੇ ਨੂੰ ਉਹ ਕਿਸ਼ ਨੇ ਸ਼ਰਾਰਤੀ ਕਰਕੇ ਹਾਂਜੀ ਇਹ ਸਾਰਾ ਦੋ ਬੱਚੀਆਂ ਮੇਰੇ ਪਿੱਛੇ ਗੋਧਰਾ ਸਾਹਿਬ ਤਾਂ ਮੈਂ ਤਾਂ ਆਉਂਦਾਂ ਹਰੇਕ ਮੇਰੇ ਮਨ ਵਿੱਚ ਹੈ ਨਹੀਂ ਜੀ ਮੇਰੇ ਹਰੇਕ ਬੱਚਾ ਕੋਈ ਪਿੰਡ ਚ ਕਹਿ ਦਵੇ ਵੀ ਸਾਨੂੰ ਬਾਬਾ ਐਦਾਂ ਨਾਮ ਨਹੀਂ ਲਾ ਕੇ ਬੁਲਾਉਂਦਾ ਜਿਨੀ ਕਿ ਪਿਆਰ ਨਾਲ ਕਿਉਂ ਮੈਂ ਰੰਦਾ ਇਕੱਲਾ ਆ ਜਿਨੀ ਕਿ ਆਪਾਂ ਵੀ ਐਦਾਂ ਦੀ ਗੱਲ ਨਹੀਂ ਕੀਤੀ ਨਹੀਂ ਮੇਰੇ ਕੋਈ ਨਹੀਂ ਕੀਤੀ ਜਿਵੇਂ ਕਿਉਂ ਅਖਾਂ ਗਲਤੀ ਨਹੀਂ ਹੋਈ ਨਹੀਂ ਜੀ ਨਹੀਂ ਨਹੀਂ ਸਾਰੇ ਵੀਡੀਓ ਤੱਕ ਦੇਖਿਆ ਨਹੀਂ ਕਿਸ ਮਾਮਲੇ ਜਿਹੜਾ ਉਹ ਕੀਤਾ ਗਿਆ ਜੀ ਜੀ ਗੁਰਦੁਆਰਾ ਪੈਣੀ ਰਿਆਂ ਗੁਰਦਸਾਹ ਵਿੱਚ ਕਰੀਬ ਕਾਫੀ ਲੰਬੇ ਸਮੇਂ ਤੋਂ ਸੇਵਾ ਕਰਦੇ ਗਾਂਸੀ ਸਿੰਘ ਜੀ ਇਹਨਾਂ ਨੇ ਕੋਈ ਬੱਚੀ ਨੇ ਪਿੰਡ ਦੇ ਪਰਿਵਾਰ ਦੇ ਦੇ ਰਿਸ਼ਣ ਲਾਇਆ ਵੀ ਇਹਨਾਂ ਨੇ ਛੋਟੀ ਬੱਚੀ ਸੀ 10 ਸਾਲ ਦੀ ਉਹਨਾਂ ਨਾਲ ਕੁਛ ਗੱਲ ਕਰਤਾ ਕੀਤਾ ਇਸੇ ਕਰਾਉ ਨੂੰ ਕਸਮਾਦਲ ਜੀ ਕਰਕੇ ਇਹ ਐਰਐਸਪੀ ਹੈ ਜੀ ਹੁਣ ਮਾਰਦੇ ਲਿਆ ਹੀ ਲੱਗਦਾ ਕਿ ਮਾਰਦੇ ਪੂਰੀ ਗੱਲ ਸਾਹਮਣੇ ਆ ਜੂਗੀ ਹਾਂ ਜੀ ਸਰ ਆਪਣੇ ਦੋ ਜਨ ਦਾ ਬੋਲ ਰਮਾੜਾ ਤੇ ਉਹ ਪਰਮਾਰਗ ਦੇ ਪਰਚਿਸ ਕਰਦੇ ਆਂ ਤੇ ساری ਸਾਰੀ ਗਲਤੀ ਇਹ ਕਰਦੇ ਆਂ